ਸੋ ਬੁਲੇਟਿਨ ਦਾ ਆਗਾਜ਼ ਕਰਦੇ ਹਾਂ ਸਭ ਤੋਂ ਪਹਿਲਾਂ ਖਬਰ ਮੋਗਾ ਤੋਂ। ਮੋਗਾ ਦੇ ਪਿੰਡ ਢੁੱਡੀਕੇ ਦੇ ਵਿੱਚ ਖੇਡ ਮੇਲੇ ਦੌਰਾਨ ਗੋਲੀਆਂ ਚੱਲ ਗਈਆਂ। ਇੱਥੇ ਆਪਸੀ ਰੰਜਿਸ਼ ਨੂੰ ਲੈ ਕੇ ਹੋਏ ਝਗੜੇ ਦੌਰਾਨ ਫਾਇਰਿੰਗ ਕੀਤੀ ਗਈ। ਦੱਸਦੀ ਕਿ ਗੋਲੀਆਂ ਵੱਜਣ ਕਰਕੇ ਦੋ ਨੌਜਵਾਨਾਂ ਦੇ ਜ਼ਖਮੀ ਹੋਣ ਦੀ ਖਬਰ ਹੈ। ਮੋਗਾ ਦੇ ਪਿੰਡ ਢੁੱਡੀਕੇ ਦੇ ਵਿੱਚ ਇਹ ਘਟਨਾ ਵਾਪਰੀ, ਜਿੱਥੇ ਖੇਡ ਮੇਲੇ ਦੌਰਾਨ ਇੱਥੇ ਗੋਲੀਆਂ ਚੱਲੀਆਂ ਤੇ ਦੋ ਨੌਜਵਾਨ ਜ਼ਖਮੀ ਹੋ ਗਏ।
ਦੋਵੇਂ ਜ਼ਖਮੀ ਨੌਜਵਾਨ ਹਸਪਤਾਲ ਵਿੱਚ ਜ਼ੇਰੇ ਇਲਾਜ ਨੇ। ਸਰਪੰਚ ਅਤੇ ਉਸ ਦੇ ਸਾਥੀਆਂ ਤੇ ਹਮਲਾ ਕਰਨ ਦੇ ਦੋਸ਼ ਲੱਗੇ ਨੇ। ਜ਼ਖਮੀ ਨੌਜਵਾਨ ਦਾ ਇਲਜ਼ਾਮ ਹੈ ਕਿ ਸਰਪੰਚ ਨੇ ਪਹਿਲਾਂ ਵੀ ਥੱਪੜ ਮਾਰਿਆ ਸੀ। ਪੁਲਿਸ ਨੇ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ ਤੇ ਵੇਖਿਆ ਜਾ ਸਕਦਾ ਤਸਵੀਰਾਂ ਵਿੱਚ ਕਿ ਇਹ ਸ਼ਖਸ ਜ਼ੇਰੇ ਇਲਾਜ ਹੈ। ਦੋਵੇਂ ਜ਼ਖਮੀ ਜੋ ਨੌਜਵਾਨ ਨੇ ਹਸਪਤਾਲ ਵਿੱਚ ਜ਼ੇਰੇ ਇਲਾਜ ਨੇ।
ਬਿਲਕੁਲ, ਇੱਥੇ ਖੇਡ ਮੇਲੇ ਦੌਰਾਨ ਇੱਥੇ ਜੋ ਘਟਨਾ ਵਾਪਰੀ, ਜਿਸ ਵਿੱਚ ਦੋ ਨੌਜਵਾਨ ਬੁਰੀ ਤਰ੍ਹਾਂ ਜ਼ਖਮੀ ਹੋਏ। ਫਿਲਹਾਲ ਹੁਣ ਪੁਲਿਸ ਕੋਲ ਮਾਮਲਾ ਪਹੁੰਚ ਚੁੱਕਿਆ ਹੈ ਤੇ ਪੁਲਿਸ ਵੱਲੋਂ ਬਿਆਨ ਵੀ ਲਏ ਜਾ ਰਹੇ ਨੇ ਤੇ ਮਾਮਲੇ ਦੀ ਜਾਂਚ ਵੀ ਕੀਤੀ ਜਾ ਰਹੀ ਹੈ। ਉੱਥੇ ਜੋ ਜ਼ਖਮੀ ਨੇ ਨੌਜਵਾਨ, ਉਹਨਾਂ ਵੱਲੋਂ ਹੁਣ ਪੁਲਿਸ ਨੂੰ ਬਿਆਨ ਦਿੱਤੇ ਗਏ ਨੇ ਕਿ ਪਹਿਲਾਂ ਵੀ ਧਮਕੀ ਥੱਪੜ ਮਾਰਨ ਦਿੱਤੀ ਗਈ ਸੀ ਸਰਪੰਚ ਵੱਲੋਂ। ਸੋ ਪੁਲਿਸ ਵੱਲੋਂ ਹੁਣ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਮੋਗਾ ਦੇ ਪਿੰਡ ਢੁੱਡੀਕੇ ਦੇ ਵਿੱਚ ਇਹ ਘਟਨਾ ਵਾਪਰੀ ਹੈ।
ਖੇਡ ਮੇਲੇ ਦੌਰਾਨ ਫਾਇਰਿੰਗ ਹੋ ਗਈ। ਲਗਾਤਾਰ ਇਸ ਤਰ੍ਹਾਂ ਦੀਆਂ ਵਾਰਦਾਤਾਂ ਸੂਬੇ ਚੋਂ ਸਾਹਮਣੇ ਆ ਰਹੀਆਂ ਨੇ। ਵੱਖ-ਵੱਖ ਥਾਵਾਂ ਤੇ ਫਾਇਰਿੰਗ ਹੋ ਜਾਂਦੀ ਹੈ ਤੇ ਪਿੰਡ ਢੁੱਡੀਕੇ ਤੋਂ ਹੁਣ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਖੇਡ ਮੇਲੇ ਦੌਰਾਨ ਫਾਇਰਿੰਗ ਹੋਈ। ਆਪਸੀ ਰੰਜਿਸ਼ ਇਹ ਕਾਰਨ ਦੱਸਿਆ ਜਾ ਰਿਹਾ ਹੈ, ਝਗੜਾ ਹੋਇਆ ਤੇ ਫਾਇਰਿੰਗ ਤੱਕ ਗੱਲ ਪਹੁੰਚ ਗਈ।
ਮੇਲੇ 'ਚ ਸੀਗੇ ਜੀ ਅਤੇ ਉਹ ਆਏ ਜੀ, ਉਹਨਾਂ ਨੇ ਆਉਣ ਸਾਰ ਫਾਇਰਿੰਗ ਸ਼ੁਰੂ ਕਰਤੀ ਅਤੇ ਕਾਫੀ ਜਣੇ, 50-60 ਜਣੇ ਸੀਗੇ ਜੀ ਅਤੇ ਪੰਜ ਛੇ ਜਣਿਆਂ ਨੂੰ ਤਾਂ ਜਾਣਦੇ ਹਾਂ ਜੀ ਅਤੇ ਤਿੰਨ ਜਣੇ ਚੂੜ ਚੱਕ ਦੇ ਸੀ, ਇੱਕ ਢੁੱਡੀਕੇ ਦੇ ਸੀਗੇ ਪਿੰਡ ਦੇ।
ਕਿੰਨੇ ਫਾਇਰ ਕੀਤੇ ਉਹਨਾਂ ਨੇ?
ਉਹਨਾਂ ਨੇ ਤਿੰਨ ਫਾਇਰ ਕੀਤੇ ਜੀ।
ਤੇ ਆ ਕੇ ਇਹਨਾਂ ਨੇ ਫਾਇਰਿੰਗ ਸ਼ੁਰੂ ਕਰਤੀ। ਸਰਪੰਚ ਨਾਲ ਗੱਲਬਾਤ ਹੋਈ ਵੀ ਸਾਡੀ ਕੋਈ ਪਹਿਲਾਂ ਲਫੇੜਾ ਉਹਨੇ ਮਾਰਿਆ ਸੀਗਾ ਅਤੇ ਇਹਦੇ ਸਰਪੰਚ ਦਾ ਬੰਦਾ ਸੀ, ਗਨਮੈਨ ਆ ਸਰਪੰਚ ਦਾ, ਅਤੇ ਇਹਨੇ ਆਉਂਦੇ ਨੇ ਫਾਇਰਿੰਗ ਸ਼ੁਰੂ ਕਰਤੀ ਸਾਡੇ 'ਤੇ। ਇਹ ਭੱਜ ਕੇ ਆਪਦੀ ਜਾਨ ਬਚਾਈ ਆ।
ਕੌਣ ਸੀ ਜਿਹਨੇ ਫਾਇਰਿੰਗ ਕੀਤੀ?
ਇਹ ਜੀ ਪੰਜ ਜਣੇ ਨਿੱਘਾ ਚਾਹੇ ਜੀ, ਬੰਦੇ ਤਾਂ ਬਹੁਤ ਸੀਗੇ।
ਮੌਕੇ ਤੇ ਜਾ ਕੇ ਚੈੱਕ ਕੀਤਾ ਗਿਆ। ਹੁਣ ਸਿਵਲ ਹਸਪੀਟਲ ਆਏ ਆ। ਦੋ ਪਾਰਟੀਆਂ ਦੀ ਆਪਸ ਵਿੱਚ ਲੜਾਈ ਹੋਈ ਹੈ। ਇੱਕ ਪਾਸੇ ਜੋਬਨਪ੍ਰੀਤ ਹੋਣੀ ਨੇ, ਇੱਕ ਪਾਸੇ ਹਰਪ੍ਰੀਤ ਹੋਣੀ ਨੇ। ਦੋਵੇਂ ਪਾਰਟੀਆਂ ਇੱਕ ਦੂਜੇ ਦੇ ਉੱਤੇ ਬਲੇਮ ਲਾ ਰਹੀਆਂ ਵੀ ਇਹਨਾਂ ਨੇ ਸਾਡੇ ਉੱਤੇ ਫਾਇਰ ਕੀਤੇ ਆ ਤੇ ਦੂਜੀ ਪਾਰਟੀ ਕਹਿੰਦੀ ਇਹਨਾਂ ਨੇ ਸਾਡੇ ਉੱਤੇ ਫਾਇਰ ਕੀਤੇ ਆ। ਐਕਚੁਅਲੀ ਦੋਵਾਂ ਪਾਰਟੀਆਂ ਦੀ ਫਾਇਰ ਆਰਮ ਇੰਜਰੀ ਤੇ ਹੈਗੀ ਆ। ਇਨਵੈਸਟੀਗੇਸ਼ਨ ਦੇ ਦੌਰਾਨ ਪਤਾ ਲੱਗੂਗਾ ਕਿਹੜੀ ਪਾਰਟੀ ਨੇ ਕਿਹਦੇ ਫਾਇਰ ਕੀਤਾ ਹੈ ਜੀ।
ਫਰਦਰ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਫਰਦਰ ਜਿਹੜੀਆਂ ਸਟੇਟਮੈਂਟਾਂ ਹੋਣਗੀਆਂ ਤੇ ਉਹਨਾਂ ਦੇ ਮੁਤਾਬਕ ਕਾਰਵਾਈ ਕੀਤੀ ਜਾਊਗੀ।
ਸਾਡੇ ਸਹਿਯੋਗੀ ਸਰਬਜੀਤ ਜੁੜ ਗਏ ਨੇ ਵਧੇਰੀ ਜਾਣਕਾਰੀ ਦੇਣ ਦੇ ਲਈ। ਸਰਬਜੀਤ, ਇਹ ਪੂਰਾ ਮਾਮਲਾ ਜਾਣਨਾ ਚਾਹਾਂਗੇ ਜੋ ਪਿੰਡ ਢੁੱਡੀਕੇ ਵਿੱਚ ਖੇਡ ਮੇਲੇ ਦੌਰਾਨ ਇਹ ਫਾਇਰਿੰਗ ਹੋਈ ਹੈ ਜੀ।
ਮੈਂ ਦੱਸਣਾ ਚਾਹੂੰਗਾ ਕਿ ਲਾਲਾ ਲਾਜਪਤ ਰਾਏ ਦੇ ਜਨਮ ਸਥਾਨ ਪਿੰਡ ਢੁੱਡੀਕੇ ਵਿੱਚ ਪਿਛਲੇ ਕਈ ਦਿਨਾਂ ਤੋਂ ਜਿਹੜਾ ਲਾਲਾ ਲਾਜਪਤ ਰਾਏ ਦੀ ਯਾਦ ਦੇ ਵਿੱਚ ਮੇਲਾ ਚੱਲ ਰਿਹਾ ਸੀ। ਮੇਲੇ ਤੋਂ ਜਿਹੜਾ ਦਰਮਿਆਨ ਹੀ ਨਾਲ ਲੱਗਦੀ ਮੰਡੀ ਦੇ ਵਿੱਚ ਜਿਹੜੇ ਕੁਝ ਵਿਅਕਤੀ ਸੀਗੇ ਜਿਹੜੇ ਇਕੱਠੇ ਹੋ ਕੇ ਆਏ, ਜਿਨ੍ਹਾਂ ਨੇ ਜਿਹੜਾ ਨੌਜਵਾਨਾਂ ਦੇ ਉੱਪਰ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਜ਼ਖਮੀ ਵਿਅਕਤੀ ਹਰਦੀਪ ਸਿੰਘ ਦਾ ਤੇ ਕਹਿਣਾ ਕਿ ਜਿਹੜੀ ਗੋਲੀ ਆ ਸਰਪੰਚ, ਜਿਹੜੇ ਮੌਜੂਦਾ ਸਰਪੰਚ ਨੇ, ਕਾਂਗਰਸੀ ਸਰਪੰਚ ਨੇ, ਉਹਨਾਂ ਦੇ ਨਜ਼ਦੀਕੀਆਂ ਵੱਲੋਂ ਚਲਾਈ ਗਈ ਹੈ, ਕਿਉਂਕਿ ਪੁਰਾਣੀ ਰੰਜਿਸ਼ ਹੈ ਸਰਪੰਚ ਦੇ ਨਾਲ, ਜਸਵੀਰ ਸਿੰਘ ਦੇ ਨਾਲ। ਉਹਨਾਂ ਦੇ ਨਾਲ ਪਹਿਲਾਂ ਤੂੰ ਤੂੰ ਮੈਂ ਮੈਂ ਹੋਈ ਸੀ, ਜਿਸ ਤੇ ਚੱਲਦੇ ਹਾਂ ਅੱਜ ਸਰਪੰਚ ਸਾਹਿਬ ਵੱਲੋਂ ਜਿਹੜਾ ਸਾਡੇ ਤੇ ਜਿਹੜਾ ਹਮਲਾ ਕਰਵਾਇਆ ਗਿਆ ਜੀ।
ਬਿਲਕੁਲ, ਔਰ ਜਿਸ ਤਰ੍ਹਾਂ ਦੇ ਨਾਲ ਇਹ ਘਟਨਾ ਵਾਪਰੀ ਹੈ ਸਰਬਜੀਤ, ਲੇਕਿਨ ਹੁਣ ਪੁਲਿਸ ਕਿਸ ਤਰ੍ਹਾਂ ਦੇ ਨਾਲ ਕਾਰਵਾਈ ਅੱਗੇ ਕਰ ਰਹੀ ਹੈ? ਕੋਈ ਗ੍ਰਿਫਤਾਰੀ, ਕੋਈ ਨਿਸ਼ਾਨਦੇਹੀ ਹੋਈ ਹੈ?
ਬਿਲਕੁਲ ਮਨਪ੍ਰੀਤ, ਇਹ ਵੀ ਸੂਤਰਾਂ ਤੋਂ ਪਤਾ ਲੱਗਿਆ ਕਿ ਇੱਕ ਵਿਅਕਤੀ ਨੂੰ ਜਿਹੜਾ ਪੁਲਿਸ ਨੇ ਰਾਉਂਡ ਅਪ ਕਰ ਲਿਆ ਸੀਗਾ ਤੇ ਬਾਕੀ ਜਿਹੜੇ ਦੂਸਰੇ ਜਿਹੜੇ ਵਿਅਕਤੀ ਆ, ਉਹਨਾਂ ਦੀ ਵੀ ਭਾਲ ਜਾਰੀ ਹੈ। ਪਰ ਇੱਥੇ ਵੀ ਦੱਸਣਾ ਚਾਹੂੰਗਾ ਕਿ ਜਿਹੜੇ ਪੁਲਿਸ ਦੇ ਦੱਸਣ ਮੁਤਾਬਕ ਦੋਨਾਂ ਧਿਰਾਂ ਦਾ ਵਿਅਕਤੀ ਜਿਹੜੇ ਜ਼ਖਮੀ ਹੋਏ ਨੇ, ਸਰਪੰਚ ਧਿਰ ਦਾ ਵੀ ਇੱਕ ਜਿਹੜਾ ਵਿਅਕਤੀ ਜ਼ਖਮੀ ਹੋਇਆ ਤੇ ਜਿਹੜੇ ਇਹ ਨੌਜਵਾਨ ਨੇ, ਇਹ ਵੀ ਦੋ ਨੌਜਵਾਨ ਮੋਗਾ ਦੇ ਵਿੱਚ ਜੇਰੇ ਇਲਾਜ ਨੇ। ਜੀ।
ਜੀ ਸਰਬਜੀਤ, ਸ਼ੁਕਰੀਆ ਫਿਲਹਾਲ ਦੀ ਜਾਣਕਾਰੀ ਲਈ। ਸੋ ਫਿਲਹਾਲ ਹੁਣ ਪੁਲਿਸ ਵੱਲੋਂ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।